ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ TV 20 APNA CHANNEL। ਤੁਹਾਨੂੰ ਦੱਸ ਦਈਏ ਕਿ ਸਵੇਰੇ ਤੜਕੇ ਕੀਰਤਪੁਰ ਸਾਈਡ ਦੇ ਪਤਾਲਪੁਰੀ ਚੌਂਕ ਦੇ ਕੋਲ ਇੱਕ ਹਾਦਸਾ ਵਾਪਰਿਆ ਹੈ। ਇਸ ਹਾਦਸੇ ਵਿੱਚ ਇੱਕ ਸਿਲੰਡਰਾਂ ਨਾਲ ਭਰਿਆ ਹੋਇਆ ਟਰੱਕ ਕੀਰਤਪੁਰ ਸਾਈਡ ਦੇ ਪਤਾਲਪੁਰੀ ਚੌਂਕ ਵਿੱਚ ਪਲਟ ਗਿਆ ਤੇ ਕੁਝ ਸਿਲੰਡਰਾਂ ਨੂੰ ਅੱਗ ਲੱਗੀ। ਟਰੱਕ ਚਾਲਕ ਵੀ ਟਰੱਕ ਦੇ ਵਿੱਚ ਬੁਰੀ ਤਰ੍ਹਾਂ ਕਾਫੀ ਦੇਰ ਫਸਿਆ ਰਿਹਾ। ਕਰੀਬ 1 ਘੰਟੇ ਦੀ ਕੜੀ ਮੁਸ਼ੱਕਤ ਤੋਂ ਬਾਅਦ ਡਰਾਈਵਰ ਨੂੰ ਬਾਹਰ ਕੱਢਿਆ ਗਿਆ। ਤੇ ਤੁਹਾਨੂੰ ਇਹ ਵੀ ਦੱਸ ਦਈਏ ਕਿ 5:45 ਵਜੇ ਦੇ ਕਰੀਬ ਇਹ ਹਾਦਸਾ ਵਾਪਰਿਆ। ਆਕਸੀਜਨ ਗੈਸ ਭਰਨ ਦੇ ਲਈ ਟਰੱਕ ਦਿੱਲੀ ਤੋਂ ਨੰਗਲ ਜਾ ਰਿਹਾ ਸੀ। ਡਰਾਈਵਰ ਮੁਤਾਬਕ ਸਿਲੰਡਰਾਂ ਦੇ ਵਿੱਚ ਥੋੜੀ ਬਹੁਤੀ ਗੈਸ ਸੀ, ਜਿਸ ਕਾਰਨ ਜ਼ਿਆਦਾ ਅੱਗ ਨਹੀਂ ਲੱਗੀ। ਅੱਜ ਸਵੇਰੇ ਤਕਰੀਬਨ 5:45 ਵਜੇ ਕੀਰਤਪੁਰ ਸਾਈਡ ਦੇ ਪਤਾਲਪੁਰੀ ਚੌਂਕ ਵਿੱਚ ਇੱਕ ਵੱਡਾ ਹਾਦਸਾ ਵਾਪਰ ਗਿਆ, ਜਿਸ ਦੌਰਾਨ ਇੱਕ ਸਿਲੰਡਰਾਂ ਨਾਲ ਭਰਿਆ ਟਰੱਕ ਪਲਟ ਗਿਆ ਤੇ ਟਰੱਕ ਦੇ ਪਲਟਣ ਤੋਂ ਬਾਅਦ ਕਈ ਸਿਲੰਡਰਾਂ ਨੂੰ ਅੱਗ ਵੀ ਪੈ ਗਈ। ਮੌਕੇ ਤੇ ਰਾਹਗੀਰਾਂ ਵੱਲੋਂ ਬਚਾਅ ਕਾਰਜ ਸ਼ੁਰੂ ਕੀਤੇ ਗਏ ਤੇ ਫਾਇਰ ਬ੍ਰਿਗੇਡ ਵਿਭਾਗ ਨੂੰ ਸੂਚਿਤ ਕੀਤਾ ਗਿਆ, ਜਿਸ ਤੋਂ ਬਾਅਦ ਮੌਕੇ ਤੇ ਪਹੁੰਚ ਕੇ ਫਾਇਰ ਬ੍ਰਿਗੇਡ ਵਿਭਾਗ ਦੇ ਕਰਮਚਾਰੀਆਂ ਨੇ ਅੱਗ ਤੇ ਕਾਬੂ ਪਾਇਆ। ਤੇ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚ ਗਿਆ ਤੇ ਸਥਾਨਕ ਲੋਕਾਂ ਦੀ ਮਦਦ ਦੇ ਨਾਲ ਕੜੀ ਮੁਸ਼ੱਕਤ ਤੋਂ ਬਾਅਦ ਤਕਰੀਬਨ 1 ਘੰਟੇ ਬਾਅਦ ਟਰੱਕ ਚਾਲਕ ਨੂੰ ਟਰੱਕ ਦੇ ਵਿੱਚੋਂ ਬਾਹਰ ਕੱਢਿਆ ਗਿਆ।
ਮੈਂ ਦੋ ਗੱਡੀਆਂ ਜਿਹੜੀਆਂ ਮੌਕੇ ਤੇ ਪੁੱਜ ਗਈਆਂ। ਲੱਗਿਆ ਬੰਦੇ ਨੂੰ ਕੱਢਣ ਨੂੰ।
ਗੱਡੀ ਪਲਟ ਗਈ ਜੀ, ਟਾਈਮ ਘੱਟੋ ਘੱਟ ਅੱਧਾ ਘੰਟਾ 20 ਮਿੰਟ ਲੱਗ ਗਏ ਘੱਟੋ ਘੱਟ ਅੱਧਾ ਘੰਟਾ।
ਠੀਕ ਆ ਬੰਦਾ ਜੀ ਉਹ ਤਾਂ?
ਹਾਂ, ਠੀਕ ਹੈ, ਹਸਪਤਾਲ ਲੈ ਚੱਲੇ ਇਹਨੂੰ।
ਠੀਕ ਹੈ ਜੀ।
ਚਲੋ, ਓਕੇ।
ਇਹ ਜਿਹੜਾ ਹੈ ਨਾ ਇੱਕ ਗੈਸ ਦਾ ਟਰਾਲਾ ਆ ਰਿਹਾ ਸੀਗਾ ਆਪਣਾ ਬੁੰਗਾ ਸਾਈਡ ਤੋਂ। ਇਹ ਜਦੋਂ 5:30 ਵਜੇ ਇੱਥੇ ਕਿਤੇ ਯਾਨੀ ਕਿ ਵੀ ਅਨਫਿਊਚਰ ਕੁਝ ਹੋ ਗਿਆ ਇਹਦਾ ਜਾਂ ਅਨਬੈਲੈਂਸ ਹੋ ਗਿਆ, ਕੁਝ ਵੀ ਹੋ ਗਿਆ, ਉਹ ਪਲਟ ਗਿਆ। 5:30 ਪੌਣੇ ਕੁ ਛੇ ਵਜੇ ਦੀ ਘਟਨਾ ਗਈ ਇਹ। ਤੇ 5:30 ਵਜੇ ਤੋਂ ਬਾਅਦ ਜਿੱਦਾਂ ਸਾਰੇ ਇਕੱਠੇ ਹੋਏ ਆ, ਲੋਕ ਇਕੱਠੇ ਹੋਏ ਆ, ਪੁਲਿਸ ਪ੍ਰਸ਼ਾਸਨ ਤੇ ਜਿਹੜੀ ਆ ਆਪਣਾ ਪੰਜਾਬ ਸਰਕਾਰ ਦੀ ਟਰਾਂਸਪੋਰਟ ਹੈਗੀ ਚੱਲੀ ਹੋਈ ਆ ਫੋਰਸ, ਉਹਦੇ ਥਰੂ ਹੁਣ ਡਰਾਈਵਰ ਨੂੰ 1 ਘੰਟੇ ਦੀ ਮੁਸ਼ੱਕਤ ਤੋਂ ਬਾਅਦ ਬਾਹਰ ਕੱਢਿਆ ਤੇ ਲਗਭਗ ਡਰਾਈਵਰ ਸਹੀ ਹੈ ਤੇ ਉਹਨੂੰ ਹੁਣ ਸਰਕਾਰੀ ਹਸਪੀਟਲ ਭਾਈ ਜੇਤਾ ਜੀ ਅਨੰਦਪੁਰ ਸਾਹਿਬ ਭੇਜਿਆ ਗਿਆ।
ਸਿਲੰਡਰਾਂ ਦੀ ਕਿਆ ਕੰਡੀਸ਼ਨ ਹੈ ਅੱਗ ਲੱਗਣ ਦੀ? ਜਿੱਦਾਂ ਪਹਿਲਾਂ ਸੀਗੀਆਂ ਅੱਗ ਲੱਗ ਰਹੀ ਸੀ, ਕਿੱਦਾਂ ਕਿੱਦਾਂ ਹੁਣ ਅੱਗ ਤੇ ਕਾਬੂ ਪਾ ਲਿਆ ਫਾਇਰ?
ਅੱਗ ਲੱਗਣ ਤੇ ਬਚਾਅ ਹੈ, ਫਾਇਰ ਬ੍ਰਿਗੇਡ ਦੀਆਂ ਮਸ਼ੀਨਾਂ ਆ ਗਈਆਂ, ਫਿਲਹਾਲ ਹਾਲੇ ਬਚਾਅ ਹੈ ਜੀ।
ਸੁਰੱਖਿਅਤ ਬਾਹਰ ਕੱਢ ਲਿਆ ਗਿਆ ਜੀ।
ਜਿਹੜੀ ਅੱਗ ਲੱਗੀ ਹੋਈ ਸੀ ਕਿਵੇਂ ਜੀ ਉਹ?
ਅੱਛਾ ਜੀ, ਕਿਵੇਂ ਹਾਦਸਾ ਕਾਬੂ ਪੈ ਗਿਆ ਅੱਗ?
ਇਹ ਸਾਰੇ ਗੈਸ ਦੀ ਅੱਗ ਹੈ ਜੀ। ਉਹ ਕਹਿੰਦਾ ਵੀ ਡਰਾਈਵਰ ਦੇ ਕਹਿਣ ਦੇ ਮੁਤਾਬਕ ਇਹਦੇ ਵਿੱਚ ਜੋ ਵੀ ਰਹਿੰਦੀ ਖੂੰਹਦੀ ਗੈਸ ਹੈ ਉਹੀ ਨਿਕਲ ਰਹੀ ਹੈ ਤੇ ਬਾਕੀ ਤਾਂ ਜੋ ਅੱਗ ਲੱਗੀ ਸੀ ਉਹ ਆਪਾਂ ਕੰਟਰੋਲ ਕਰ ਲਈ ਜੀ।
ਡਰਾਈਵਰ ਹੁਣ ਸੁਰੱਖਿਅਤ ਹੈ?
ਡਰਾਈਵਰ ਸੁਰੱਖਿਅਤ ਹੈ ਜੀ, ਉਹਨਾਂ ਨੂੰ ਐਸਐਸ ਫੋਰਸ ਲੈ ਕੇ ਗਈ।